ਆਹ ਦੇਖ ਲੈ ਵੀ ਇੱਕ ਛੋਟੇ ਹਾਥੀ ਜਿੰਨਾ ਸਮਾਨ ਇੱਕ ਮੋਟਰਸਾਈਕਲ ਤੇ ਲੱਦਿਆ ਹੈ। ਰੋਕੀਏ ਇਹਨੂੰ ਮਾੜਾ ਜਿਹਾ, ਇਹਨਾਂ ਨੂੰ ਰੋਕਦੇ ਯਾਰ, ਗੱਲ ਕਰਦੇ ਆ ਇਹਦੇ ਨਾਲ। ਯਾਨੀ ਕਿ ਰੱਬ ਦਾ ਸ਼ੁਕਰਾਨਾ ਕਰਨ ਦਾ ਵੀ ਇੱਕ ਤਰੀਕਾ ਹੁੰਦਾ। ਸਾਨੂੰ ਮੌਕੇ ਨਹੀਂ ਹੁਣ ਲੱਭਦੇ ਕਿ ਅਸੀਂ ਸ਼ੁਕਰਗੁਜ਼ਾਰ ਹੋਈਏ ਰੱਬ ਦੇ। ਮੈਨੂੰ ਕਿਸੇ ਬੰਦੇ ਨੇ ਕਿਹਾ ਸੀ ਕਿ ਜਦੋਂ ਤੂੰ ਡਿਪਰੈਸ ਫੀਲ ਕਰੇ ਨਾ, ਉਹਨਾਂ ਚੀਜ਼ਾਂ ਵੱਲ ਵੇਖੀ ਜੋ ਤੈਨੂੰ ਆਲਰੇਡੀ ਮਿਲੀਆਂ ਹੋਈਆਂ ਨੇ। ਸਤਿ ਸ੍ਰੀ ਅਕਾਲ ਜੀ।
ਇਹ ਕੀ ਗੱਲ ਨੂੰ ਗਰੀਬਾਂ ਨੂੰ ਤੰਗ ਕਰਦੇ ਜੋ?
ਉਹ ਨਹੀਂ, ਇਹਨਾਂ ਤੇ ਸਗੋਂ ਮੈਂ ਵੀਡੀਓ ਬਣਾਉਣਾ ਪਿਆ ਵੀ ਤੁਸੀਂ ਆਪਣਾ ਕੰਮ ਕਰਨ ਦੇ ਹੋ, ਕਿੱਤਾ ਕਰਦੇ ਹੋ ਬਈ।
ਆ ਡਰ ਹੀ ਨਾ ਜਾਣ।
ਨਹੀਂ, ਡਰਦੇ ਨਹੀਂ ਹੈਗੇ। ਸਤਿ ਸ਼੍ਰੀ ਅਕਾਲ ਦੋਸਤੋ। ਮਤਲਬ ਹਰੇਕ ਬੰਦਾ ਸਵੇਰੇ ਹੀ ਉੱਠਦਾ ਹੈ ਤੇ ਆਪਣੀ ਜਿਹੜੀ ਕਿਰਤ ਕਮਾਈ ਹੈ ਉਹਦੇ ਵਾਸਤੇ ਘਰੋਂ ਬਾਹਰ ਜਾਂਦਾ ਹੈ। ਕੋਈ ਬੈਂਕ ਜਾਂਦਾ, ਕੋਈ ਸਕੂਲ, ਕਾਲਜ, ਯੂਨੀਵਰਸਿਟੀ ਤੇ ਕੋਈ ਕਿਸੇ ਵੱਡੀ ਕੰਪਨੀ 'ਚ ਚਲਾ ਜਾਂਦਾ। ਤੇ ਮੈਨੂੰ ਨਾ ਆਹ ਚੀਜ਼ਾਂ ਬੜੇ ਚਿਰ ਤੋਂ ਹੈਰਾਨ ਕਰਦੀਆਂ ਨੇ ਇਹ ਨਾ, ਬੰਦਾ ਆਪਣੀ ਪੂਰੀ ਦੀ ਪੂਰੀ ਦੁਕਾਨ ਹੀ ਲੈ ਕੇ ਮੋਟਰਸਾਈਕਲ ਤੇ ਚੱਲਿਆ। ਕਦੇ ਮਤਲਬ ਹੀਰੋ ਸਪਲੈਂਡਰ ਵਾਲਿਆਂ ਨੇ ਕਦੇ ਸੋਚਿਆ ਨਹੀਂ ਹੋਣਾ ਕਿ ਦੋ ਤੋਂ ਵੱਧ ਸਵਾਰੀਆਂ ਤਿੰਨ ਬੈਠਣਗੀਆਂ ਤੇ ਉਦੋਂ ਬਾਅਦ ਇਹ ਸਾਰਾ ਇੱਕ ਟੈਂਪੂ ਜਿੰਨਾ ਸਮਾਨ ਆ ਉੱਤੇ ਲੱਦ ਲੈਣਗੇ। ਮੈਂ ਵੀਰ ਨਾਲ ਗੱਲ ਕਰਦਾ ਕਿ ਇਹ ਤੁਸੀਂ ਰੋਜ਼ ਏਦਾਂ ਹੀ ਨਿਕਲ ਜਾਂਦੇ ਹੋ ਘਰ ਤੋਂ?
हाँ जी वीर जी, सामान लेते हैं सुबह से, लेकिन ये पिंडों में फिर जाते हैं फिर हाँ जी।
ਹਾਂ, ਅੱਛਾ, ਪਿੰਡਾਂ 'ਚ ਹੈ, ਠੀਕ ਹੈ।
फिर शाम को आते हैं, शाम को खाना बनाते हैं, सुबह सुबह फिर सामान लाते हैं, फिर सुबह लग जाते हैं।
ਹਾਂ, ਇਹ ਮਤਲਬ ਕਿਵੇਂ ਤੁਸੀਂ ਸਾਰਾ ਲੱਦਿਆ ਹੋਇਆ ਸਮਾਨ ਹਨਾ? ਤੇ ਅੱਛਾ, ਲੋਹੇ ਦਾ ਸਕੰਜਾ।
ये शिकंजा बनाया हुआ है लोहे का। हाँ जी।
ਤੇ ਤੁਹਾਨੂੰ ਕਦੇ ਕਿਸੇ ਉਹ ਨਹੀਂ ਰੋਕਿਆ, ਪੁਲਿਸ ਵਾਲੇ ਨੇ, ਟ੍ਰੈਫਿਕ ਵਾਲੇ ਨੇ ਕਦੇ ਰੋਕਿਆ?
रोकते हैं लेकिन अपा पूरी सेफ्टी नाल जाते हैं ना फिर।
ਅੱਛਾ, ਮਤਲਬ ਕਈ ਵਾਰੀ ਪੁਲਿਸ ਵਾਲਾ ਕਹਿ ਦਿੰਦਾ, ਮੈਂ ਇੱਕ ਦੋ ਵਾਰੀ ਦੇਖਿਆ ਕਈਆਂ ਨੂੰ।
हाँ जी।
ਤੇ ਇਹ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਆਹ ਲੈ ਕੇ ਆਉਂਦੇ ਹੋ, ਮਤਲਬ ਕਿਚਨ ਦੇ ਵਿੱਚ ਯੂਜ਼ ਹੋਣ ਵਾਲੀਆਂ ਜਾਂ ਕੋਈ ਵੀ ਡੱਬੇ ਡੁੱਬੇ ਨੇ, ਚਟਾਈਆਂ ਨੇ, ਇਹ ਕਿੱਥੋਂ ਆਉਂਦਾ ਸਮਾਨ?
हाँ जी, ये लुधियाने से आता है जी, फिर हम यहाँ से दुकान से लेते हैं, कनौली दुकान है साडी।
ਅੱਛਾ, ਉੱਥੋਂ ਯਾਨੀ ਕਿ ਲੁਧਿਆਣੇ ਤੋਂ ਬਣ ਕੇ ਆਂਦਾ ਏ ਤੇ ਤੁਸੀਂ ਉੱਥੋਂ ਲੈ ਕੇ, ਇਹ ਤੁਹਾਡਾ ਕਮਿਸ਼ਨ ਹੁੰਦਾ ਕਿ ਤੁਸੀਂ ਮੁੱਲ ਲੈ ਲੈਂਦੇ?
हाँ, उससे ले लेते हैं। हाँ, अब उससे मोल लेते हैं, हमारी अपनी होती है कमीशन, दस किसी पे दस रुपये मार जाना, किसी पे बीस रुपये मार जाना सामान पे ऐसा।
ਅੱਛਾ, ਰੋਜ਼ ਕਿੰਨਾ ਕੁ ਸਫ਼ਰ ਤੈਅ ਕਰ ਦਿੰਦੇ ਹੋ ਤੁਸੀਂ, ਕਿੰਨੇ ਕਿਲੋਮੀਟਰ ਤੱਕ? ਜਿਵੇਂ ਤੁਸੀਂ ਘਨੌਲੀ ਤੋਂ ਆਏ ਹੋ ਹੁਣ। ਦੋਸਤੋ, ਅਸੀਂ ਰੋਪੜ ਤੋਂ ਅਨੰਦਪੁਰ ਸਾਹਿਬ ਨੂੰ ਜਿਹੜਾ ਇਹ ਹਾਈਵੇ ਜਾਂਦਾ, ਅਸੀਂ ਉਹ ਰਸਤੇ 'ਚ ਖੜੇ ਆ ਤੇ ਘਨੌਲੀ ਪਿੰਡ ਆਂਦਾ ਰਸਤੇ 'ਚ, ਉੱਥੋਂ ਮਤਲਬ ਬਾਈ ਜੀ ਆਏ ਨੇ।
बैरियर
ਤੇ ਕਿੰਨੇ ਕਿਲੋਮੀਟਰ ਤੱਕ ਚਲੇ ਜਾਓਗੇ ਅੱਗੇ?
इधर रोपड़ तक जाते हैं, कराली तक जाते हैं बस, इधर कीरतपुर तक।
ਅੱਛਾ, ਅੱਜ ਵੀ ਲੋਕ ਹੈਗੇ ਪਿੰਡਾਂ ਦੇ ਵਿੱਚ ਜਿਹੜੇ ਕਿਸੇ ਸ਼ੋਰੂਮ ਤੋਂ ਜਾਂ ਦੁਕਾਨਾਂ ਤੋਂ ਇਹ ਸਮਾਨ ਨਹੀਂ ਖਰੀਦ ਸਕਦੇ। ਮੈਂ ਇੱਕ ਗੱਲ ਕਵਾਂਗਾ ਕਿ ਆਹੀ ਜਿਹੜੀ ਚੀਜ਼ ਹੈ ਨਾ, ਆ ਜਿਹੜਾ ਯਾਨੀ ਕਿ ਗੰਡੇ ਗੁੰਡੇ ਕੁਤਰਨ ਵਾਲਾ ਸਮਾਨ ਹੈ, ਇਹ ਹੀ ਇਹ ਕਿੰਨੇ ਦਾ?
ये अस्सी रुपये का है जी।
ਇਹ ਅੱਸੀ ਰੁਪਏ ਦਾ। ਤੇ ਜੇ ਤੁਸੀਂ ਇਹੀ ਕਿਸੇ ਦੁਕਾਨ ਤੋਂ ਲਓਗੇ ਢਾਈ ਸੌ ਤਿੰਨ ਸੌ ਰੁਪਏ ਦਾ ਤੁਹਾਨੂੰ ਦੱਸੇਗਾ ਉਹ। ਮਤਲਬ ਉਹ ਅਲੱਗ ਚੀਜ਼ ਹੈ ਕਿ ਚਲੋ ਇਸ ਤੋਂ ਕੁਆਲਿਟੀ ਹਾਈ ਹੋਣੀ ਹੈ, ਪਰ ਪਿੰਡਾਂ ਦੇ ਵਿੱਚ ਹਰੇਕ ਬੰਦੇ ਦੀ ਜ਼ਰੂਰਤ ਜਿਹੜੀ ਆ ਉਹ ਇੱਕ ਮੋਟਰਸਾਈਕਲ ਤੋਂ ਬਾਈ ਜੀ ਪੂਰੀ ਕਰ ਦਿੰਦੇ ਨੇ। ਮੈਂ ਹੈਰਾਨ ਇਸ ਗੱਲ ਤੋਂ ਆ ਵੀ ਇੱਕ ਮੋਟਰਸਾਈਕਲ ਦੇ ਉੱਤੇ ਅੱਧੇ ਟੈਂਪੂ ਜਿੰਨਾ ਬਾਈ ਨੇ ਸਮਾਨ ਲੱਦਿਆ ਹੋਇਆ। ਇਹ ਦਿਹਾੜੀ ਦੂੜੀ ਵਧੀਆ ਬਣੀ ਜਾਂਦੀ ਹੈ,
हाँ, बन जाते हैं, चार पाँच सौ रुपये बन जाते हैं।
ਚਾਰ ਪੰਜ ਸੌ ਰੁਪਏ ਤੇਲ ਪਾਣੀ ਕੱਢ ਕੇ ਬਣ ਜਾਂਦਾ ਹਨਾ।
हाँ, काट के बन जाते हैं, दिहाड़ी बन जाती है।
ਠੀਕ ਹੈ ਫਿਰ ਤਾਂ ਵੈਸੇ। ਹਾਂ ਹੈ।
किसी दिन ऐसा भी होता, किसी दिन नहीं भी बनते।
ਫਿਰ ਬੱਚੇ ਵੀ ਤੁਸੀਂ ਇੱਦਾਂ ਹੀ ਪਾਲਦੇ ਹੋ?
इधर ही पालते हैं जी।
ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਪੰਜਾਬ 'ਚ ਆਇਆ?
ये बात पाँच सात पाँच छः साल हो गए कम से कम।
ਪੰਜ ਛੇ ਸਾਲ।
हाँ, पहले डंडे पर बेचा करता था मैं।
ਅੱਛਾ, ਪਹਿਲਾਂ ਮਤਲਬ ਮੋਢੇ ਤੇ ਰੱਖ ਕੇ।
डंडे, हाँ।
ਅੱਛਾ, ਹਾਂ,
हाँ, फिर साइकिल पे बेचा था फिर मैंने, फिर हुण मोटरसाइकिल लिया अब।
ਹੁਣ ਮੋਟਰਸਾਈਕਲ ਲਿਆ ਆਪਣਾ ਹੈ।
हाँ जी।
ਬੱਚੇ ਹੈਗੇ ਘਰ?
बच्चे घर पे हैं।
ਪੜ੍ਹਦੇ ਆ?
अभी तो हो है नहीं वैसे, छोटे बच्चे हैं, अभी नहीं पढ़े।
ਛੋਟੇ ਬੱਚੇ ਹੈ? ਅੱਛਾ, ਤੁਸੀਂ ਪੜ੍ਹੇ ਹੋ?
हाँ, पढ़े क्या वीर जी, ऐसे आठ पास करी हुई है बस।
ਅੱਠਵੀਂ ਪਾਸ ਕੀ ਹੈ।
हाँ जी।
कहाँ से?
हाँ, अलीगढ़ से हूँ मैं।
अलीगढ़ से हो आप, यानी कि यूपी से।
यूपी से, हाँ।
अच्छा, तो पंजाब में कौन कौन रह रहा है आपका?
मैं हूँ, मेरे चाचा के लड़के हैं, भाई है मेरा बड़ा, और साथ वाले हैं।
अच्छा, ਠੀਕ ਹੈ। ਕਦੇ ਇਦਾਂ ਨਹੀਂ ਜੀ ਕੀਤਾ ਕਿ ਹੋਰ ਕੰਮ ਕਰ ਲਾਂ ਕੋਈ, ਜਾਂ ਮਤਲਬ ਔਖਾ ਨਹੀਂ ਲੱਗਦਾ ਤੁਹਾਨੂੰ ਇਹ?
नहीं वीर जी, जैसा पता है जो काम करा है वही काम अच्छा लगता है बंदे ਨੂੰ।
ਹਾਂ
जो हमने शुरू से यही काम करा है प्लास्टिक का, पापड़ पुपड़ बेचते थे पहले, अब तो बेचते नहीं हैं।
ਹਾਂ, ਅੱਛਾ,
हाँ,
ਹੈ ਕੰਪਨੀ ਮੇ
कंपनी में करता था पहले, पैसे ले ठेकेदार देते नहीं थे पहले।
ਠੇਕੇਦਾਰ ਪੈਸੇ ਲੈ ਕੇ ਭੱਜ ਜਾਂਦੇ ਆ ਨਾ, ਯਾਨੀ ਕਿ ਸਸਤੀ ਲੇਬਰ ਰੱਖ ਲੈਂਦੇ ਆ।
ये अपना काम है, चले जाओ तो मिल जाएगा, सौ दो सौ बन जाते हैं,
ਹਾਂ, ਰੋਟੀ ਰਾਟੀ ਫਿਰ ਆਪਣੀ ਨਾਲ ਲੈ ਕੇ ਚੱਲਦੇ।
साथ लेके चलते हैं सर।
ਇੱਕ ਬੜੀ ਇਹ ਬੜੀ ਵਧੀਆ ਗੱਲ ਲੱਗਦੀ ਆ ਮੈਨੂੰ ਜਦੋਂ ਬੰਦਾ ਘਰੋਂ ਨਿਕਲਦਾ ਨਾ। ਅਸੀਂ ਵੀ ਅੱਜ ਅੱਗੇ ਮੋਹਾਲੀ ਚੰਡੀਗੜ੍ਹ ਚੱਲੇ ਤੇ ਰੋਟੀ ਸਾਡੀ ਗੱਡੀ 'ਚ ਪਈ ਹੈ, ਤੇ ਇਹ ਬਾਈ ਵੀ ਆਪਣੀ ਯਾਨੀ ਕਿ ਕਿਰਤ ਕਰਨ ਚੱਲੇ ਨੇ। ਹੋ ਸਕਦਾ ਕਿਸੇ ਨੂੰ ਇਹ ਚੀਜ਼ ਕਿੱਦਾਂ ਦੀ ਲੱਗੇ, ਪਰ ਮੇਰੀ ਬੜੇ ਚਿਰ ਤੋਂ ਇੱਛਾ ਸੀ ਕਿ ਬਾਈ ਜੀ ਮੈਨੂੰ ਮਿਲਣ। ਕੋਈ ਵੀ ਇਦਾਂ ਦਾ ਬੰਦਾ ਨਾ ਪੂਰਾ ਸਮਾਨ ਲੱਦਿਆ ਮੋਟਰਸਾਈਕਲ ਤੇ, ਕਈਆਂ ਨੇ ਸਾਈਕਲ ਤੇ ਹੀ ਲੱਦਿਆ ਹੁੰਦਾ, ਤੇ ਉਹਨਾਂ ਦੀ ਸਾਰੀ ਪ੍ਰਾਪਰਟੀ, ਸਾਰੀ ਉਹਨਾਂ ਦੀ ਜਿਹੜੀ ਜ਼ਮੀਨ, ਪਲਾਟ, ਕੋਠੀ, ਸਾਰਾ ਕੁਝ ਆਹੀ ਹੁੰਦਾ। ਤੁਹਾਨੂੰ ਕੋਈ ਯਾਨੀ ਕਿ ਦਿੱਕਤ ਪਰੇਸ਼ਾਨੀ ਰੱਬ ਤੋਂ ਹੈਗੀ ਏ?
नहीं कोई नहीं जी, रब तो सानू रोटी दे रहा है जी, और क्या है अपना, और बहुत बढ़िया अपना रोजगार चल रहा है जी।
ਹੈ ਘੈਂਟ ਹੈ। ਮੇਰੇ ਕੋਲ ਗੱਡੀ ਵੀ ਹੈ, ਜ਼ਮੀਨ ਵੀ ਹੈ, ਮੈਂ ਪੜ੍ਹਿਆ ਵੀ ਹੋਇਆ, ਨੌਕਰੀ ਵੀ ਕਰਦਾ, ਫਿਰ ਵੀ ਮੇਰੇ ਯਾਨੀ ਕਿ ਗਿਲੇ ਰਹਿੰਦੇ ਆ ਰੱਬ ਨੂੰ ਕਿ ਅਜੇ ਤੂਨੇ ਮੁਝੇ ਕਮ ਦਿਆ ਹੈ।
नहीं, हम तो इतने में खुश हैं जी, बस सानू बच्चे, हमें रोटी मिल जाए, हमारे बच्चों को रोटी मिल जाए, इसी में खुश हैं।
ਲੇਕਿਨ ਤੁਸੀਂ ਯਾਨੀ ਕਿ ਰੋਟੀ ਮਿਲ ਜਾਏ। ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਜਿਉਂਦੇ ਵਸਦੇ ਰਹੋ, ਤੁਸੀਂ ਮਤਲਬ ਇਦਾਂ ਹੀ ਤਰੱਕੀਆਂ ਕਰੋ, ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰੋ।
ठीक है जी।
ਲੈ ਆਪਾਂ ਵੀ ਚੀਜ਼ ਲੈ ਲਈਏ ਇੱਥੋਂ ਕੋਈ ਫਿਰ।